ਆਪਣੇ ਅੰਤਲੇ ਸਮੇਂ ਤੱਕ ਆਪਣੇ ਖਾਲਸੇ ਨੂੰ ਮਾਣ ਬਖਸ਼ਿਆ। ਆਪਣੀਆਂ ਸਾਰੀਆਂ ਜਿੱਤਾਂ, ਆਪਣੀਆਂ ਸਾਰੀਆਂ ਕਾਮਯਾਬੀਆਂ, ਆਪਣੇ ਸਾਰੇ ਗੁਣ ਖਾਲਸੇ ਦੇ ਨਾਮ ਕੀਤੇ ਤੇ ਰੁਖਸਤ ਹੋਣ ਲੱਗਿਆਂ ਉਹਨਾਂ ਨੇ ਸਿੱਖਾਂ ਨੂੰ ਹਦਾਇਤ ਕੀਤੀ ਕਿ ਕੋਈ ਉਹਨਾਂ ਦਾ ਅੰਗੀਠਾ ਫੋਲਣ ਦੀ ਕੋਸ਼ਿਸ਼ ਨਾ ਕਰੇ। ਸਤਿਕਾਰ ਵਜੋਂ ਉਹਨਾਂ ਦੀ ਯਾਦਗਾਰ ਨਾ ਉਸਾਰੇ। ਕੜਾਹ ਪ੍ਰਸ਼ਾਦ ਤਿਆਰ ਕਰ ਸੰਗਤ ਨੂੰ ਵਰਤਾਇਆ ਗਿਆ ਤੇ ਸੰਗਤਾਂ ਨੂੰ ਕਿਹਾ, ਸਾਡਾ ਵਕਤ ਆ ਗਿਆ, ਅਕਾਲ ਪੁਰਖ ਕੋਲ ਜਾਣਾ ਤੇ ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ। ਤੇ ਹੁਕਮ ਅਨੁਸਾਰ ਗੁਰੂ ਸਾਹਿਬ ਅਲੋਪ ਹੋ ਗਏ ਤੇ ਘੋੜ ਸਵਾਰਾਂ ਸਮੇਤ ਮਾਧੋ ਦਾਸ ਤੋਂ ਬਣੇ ਬੰਦਾ ਸਿੰਘ ਬਹਾਦਰ ਨੂੰ ਜ਼ਾਬਰ ਜ਼ੁਲਮ ਦੇ ਨਾਲ ਡਟ ਕੇ ਲੋਹਾ ਲੈਣ ਲਈ ਪੰਜਾਬ ਭੇਜਿਆ।